ਹੁਸ਼ਿਆਰਪੁਰ ਨੇ ਜਿਹੜੀ ਹੈ ਮਾਨ ਸਰਕਾਰ ਨੇ ਬੜਾ ਧੱਕਾ ਕੀਤਾ ਕੱਲ। ਆਪ ਤਾਂ ਕਿਸੇ ਦਾ ਭਲਾ ਕਰਨਾ ਨਹੀਂ, ਜੇ ਕੇਂਦਰ ਸਰਕਾਰ ਭਲਾ ਕਰ ਰਹੀ ਹੈ ਉਹ ਭਲਾ ਕਰਨ ਨਹੀਂ ਦੇਣਾ। ਅਸੀਂ ਵਿਰੋਧ ਪ੍ਰਦਰਸ਼ਨ ਕਰਦੇ ਹੋਏ ਅੱਜ ਪੁਤਲਾ ਫੂਕਿਆ। ਕੱਲ ਜਿਸ ਢੰਗ ਦੇ ਨਾਲ ਜਿੱਥੇ ਵੀ ਸਾਡੇ ਕੈਂਪ ਲੱਗੇ ਨੇ ਸਰਕਾਰੀ ਯੋਜਨਾਵਾਂ ਨੂੰ ਲੈ ਕੇ, ਉਹ ਕੈਂਪਾਂ ਨੂੰ ਕੱਲਾ ਰੋਕੇ ਨਹੀਂ ਗਿਆ, ਬਲਕਿ ਸਾਡੇ ਨੇਤਾਵਾਂ ਨੂੰ ਅਰੈਸਟ ਕਰਕੇ ਜਿਹੜਾ ਹੈ ਉਹ ਡਿਟੇਨ ਕਰਕੇ ਚਾਰ ਚਾਰ ਪੰਜ ਪੰਜ ਘੰਟੇ ਪੁਲਿਸ ਦੇ ਬਿਠਾਇਆ ਗਿਆ। ਕੇਂਦਰ ਸਰਕਾਰ ਦੀਆਂ ਯੋਜਨਾਵਾਂ ਜਿਹੜੀਆਂ ਲੋਕ ਹਿੱਤ ਯੋਜਨਾਵਾਂ ਆ, ਉਹਨਾਂ ਨੂੰ ਡੋਰ ਸਟੈਪ ਤੇ ਪਹੁੰਚਾਉਣ ਦੇ ਲਈ ਬਹੁਤ ਵੱਡਾ ਉਪਰਾਲਾ ਸਾਡੀ ਪਾਰਟੀ ਕਰ ਰਹੀ ਹੈ। ਸਾਡੇ ਨੇਤਾ ਘਰ ਘਰ, ਪਿੰਡ ਪਿੰਡ ਜਾ ਕੇ, ਸ਼ਹਿਰ ਸ਼ਹਿਰ ਜਾ ਕੇ, ਵਾਰਡ ਵਾਰਡ ਜਾ ਕੇ ਇਹ ਕੈਂਪ ਲਾ ਕੇ ਲੋਕਾਂ ਨੂੰ ਸਹੂਲਤ ਦੇ ਰਹੇ ਨੇ। ਕੇਂਦਰ ਪੰਜਾਬ ਗੌਰਮੈਂਟ ਨੇ ਇੱਕ ਹਜ਼ਾਰ ਰੁਪਈਆ ਜਦੋਂ ਅਨਾਉਂਸ ਕੀਤਾ ਸੀ ਮਹਿਲਾਵਾਂ ਨੂੰ ਦੇਵਾਂਗੇ, ਬੜੇ ਫਾਰਮ ਭਰਾਏ, ਲੇਕਿਨ ਕਿਸੇ ਪਾਰਟੀ ਨੇ ਵਿਰੋਧ ਨਹੀਂ ਕੀਤਾ ਵੀ ਠੀਕ ਦੇਣਗੇ। ਲੇਕਿਨ ਅੱਜ ਤੱਕ ਉਹ ਹਜ਼ਾਰ ਰੁਪਏ ਦਿੱਤਾ ਨਹੀਂ, ਲੇਕਿਨ ਜੇ ਕੋਈ ਕੇਂਦਰ ਸਰਕਾਰ ਕੁਝ ਦੇ ਰਹੀ ਹੈ ਤਾਂ ਉਹਦਾ ਇਹ ਵਿਰੋਧ ਕਰ ਰਹੇ ਨੇ। ਅੱਜ ਇਸ ਸਰਕਾਰ ਨੂੰ ਸੱਤਾ ਵਿੱਚ ਰਹਿਣ ਦਾ ਕੋਈ ਹੱਕ ਨਹੀਂ। ਜਿਹੜੀ ਸਰਕਾਰ ਲੋਕਾਂ ਦੇ ਹਿੱਤ ਵਿੱਚ ਲਏ ਫੈਸਲੇ, ਲੋਕਾਂ ਨੂੰ ਦਿੱਤੀਆਂ ਸਕੀਮਾਂ, ਉਹਨਾਂ ਨੂੰ ਪਬਲਿਕ ਤੱਕ ਪਹੁੰਚਾਉਣ ਨਹੀਂ ਦਿੰਦੀ, ਉਹਨਾਂ ਦਾ ਬੈਨੀਫਿਟ ਲੈਣ ਨਹੀਂ ਦਿੰਦੀ, ਉਹ ਸਰਕਾਰ ਨੂੰ ਇਸ ਰਾਜ ਕਰਨ ਦਾ ਕੋਈ ਹੱਕ।
ਜ਼ਿਲ੍ਹਾ ਹੈੱਡਕੁਆਟਰਸ ਤੇ ਸਾਰੇ ਪੂਰੇ ਪੰਜਾਬ ਦੇ ਵਿੱਚ ਪੁਤਲੇ ਜਲਾਏ ਜਾ ਰਹੇ ਨੇ ਭਗਵੰਤ ਮਾਨ ਦੇ ਪੰਜਾਬ ਸਰਕਾਰ ਦੇ। ਮੈਂ ਇੱਕ ਗੱਲ ਕਹਿਣਾ ਚਾਹੁੰਦੀ ਸਪਸ਼ਟ ਤੌਰ ਤੇ, ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਦੇਸ਼ ਦੇ ਹਿੱਤ ਵਾਸਤੇ, ਲੋਕਾਂ ਦੇ ਹਿੱਤ ਵਾਸਤੇ, ਗਰੀਬਾਂ ਦੇ ਹਿੱਤ ਵਾਸਤੇ, ਮਜ਼ਦੂਰਾਂ ਦੇ ਹਿੱਤ ਵਾਸਤੇ, ਕਿਸਾਨਾਂ ਦੇ ਹਿੱਤ ਵਾਸਤੇ ਜਿਹੜੇ ਉਹਨਾਂ ਨੇ ਨੀਤੀਆਂ ਲਿਆਂਦੀਆਂ, ਯੋਜਨਾਵਾਂ ਲਿਆਂਦੀਆਂ, ਜਿਹਦੇ ਵਿੱਚ ਆਯੁਸ਼ਮਾਨ ਯੋਜਨਾ ਸੀ, ਕਿਸਾਨ ਸੰਮਾਨ ਨਿਧੀ ਯੋਜਨਾ, ਹੋਰ ਵੀ ਇਸ ਤਰ੍ਹਾਂ ਦੀਆਂ ਅੱਠ ਤੋਂ ਦਸ ਯੋਜਨਾਵਾਂ ਦੇ ਪੂਰੇ ਦੇਸ਼ ਭਰ 'ਚ ਕੈਂਪ ਲੱਗ ਰਹੇ ਨੇ, ਜਿਸ ਦੇ ਇਸ ਲੜੀ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਵੀ ਪੂਰੇ ਜ਼ਿਲ੍ਹਿਆਂ ਦੇ ਵਿੱਚ ਕੈਂਪ ਲਗਾਏ ਜਾ ਰਹੇ ਸਨ, ਜਿਹਦੇ ਵਿੱਚ ਕਿ ਲੋਕਾਂ ਨੂੰ ਫਾਇਦਾ ਮਿਲ ਸਕੇ, ਮੋਦੀ ਸਰਕਾਰ ਨੇ ਜਿਹੜੀਆਂ ਨੀਤੀਆਂ ਦਿੱਤੀਆਂ ਹਨ ਉਹਨਾਂ ਦਾ ਫਾਇਦਾ ਲੋਕ ਲੈ ਸਕਣ, ਤਾਂ ਕਿ ਇਹ ਲੋਕਾਂ ਵਾਸਤੇ ਹੀ ਆਈਆਂ ਨੀਤੀਆਂ ਨੇ, ਉਹਨਾਂ ਦੇ ਲਾਭ ਲੈਣ ਵਾਸਤੇ ਹੀ ਇਹ ਨੀਤੀਆਂ ਜਿਹੜੀਆਂ ਯੋਜਨਾਵਾਂ ਕੇਂਦਰ ਸਰਕਾਰ ਨੇ ਦਿੱਤੀਆਂ ਸਨ। ਲੇਕਿਨ ਪੰਜਾਬ ਸਰਕਾਰ ਨੂੰ ਇਹ ਇਲਮ ਹੋ ਗਿਆ ਕਿ ਵੀ ਉਹ ਜੇ ਨੀਤੀਆਂ ਲੋਕੀ ਲੈ ਲੈਣਗੇ, ਜੇ ਕਾਰਡ ਬਣਵਾਉਣਗੇ, ਉਹਨਾਂ ਦਾ ਫਾਇਦਾ ਲੈਣਗੇ, ਤੇ ਕੱਲ੍ਹ ਨੂੰ ਅਸੀਂ ਕਿੱਥੇ ਜਾਵਾਂਗੇ? ਦੋ ਹਜ਼ਾਰ ਸਤਾਈ ਦੇਖਦੇ ਹੋਣੇ ਨਾ, ਦੋ ਹਜ਼ਾਰ ਸਤਾਈ 'ਚ ਤਾਂ ਉਹਨਾਂ ਨੇ ਵੈਸੇ ਵੀ ਨਹੀਂ ਆਉਣਾ। ਉਹਨਾਂ ਨੇ ਪੂਰੇ ਪੰਜਾਬ ਦੇ ਵਿੱਚ ਉਨਤਾਲੀ ਜਗ੍ਹਾ ਤੇ ਕੈਂਪ ਲੱਗ ਰਹੇ ਸਨ, ਜਿੱਥੇ ਸ਼ੁਰੂ ਹੋਣ ਲੱਗੇ ਸੀ। ਉਹਨਾਂ ਨੇ ਵੱਡੇ ਸਾਡੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਨੇਤਾ ਸੀਗੇ ਉਹਨਾਂ ਨੂੰ ਨਜ਼ਰਬੰਦ ਕਰ ਲਿਆ, ਉਹਨਾਂ ਨੂੰ ਅਰੈਸਟ ਕਰ ਲਿਆ, ਉਹਨਾਂ ਨੂੰ ਥਾਣੇ ਰੱਖਿਆ, ਧੱਕੇਸ਼ਾਹੀ ਕੀਤੀ, ਕਾਰਜਕਰਤਾਵਾਂ ਨਾਲ ਧੱਕਾ ਮਾਰ ਕੀਤਾ।
फॉर्म भरे थे एक एक हज़ार के, वो नहीं दिए, क्या उस समय उनको समझ नहीं आई कि हम लोगों के साथ जुल्म कर रहे हैं?
ਇਹਦਾ ਇੱਕੋ ਇੱਕ ਚੀਜ਼ ਦਿਖਦੀ ਆ ਕਿ ਵੀ ਕਿਆ ਜਿਹੜਾ ਸਿਸੋਦੀਆ ਜੀ ਨੇ ਇੱਕ ਗੱਲ ਥੋੜ੍ਹੇ ਦਿਨ ਪਹਿਲਾਂ ਇੱਕ ਗੱਲ ਕਹੀ ਸੀ, ਸਾਮ ਦਾਮ ਦੰਡ ਭੇਦ ਸਾਰਾ ਕੁਝ ਵਰਤੋ, ਇਹ ਉਹਨਾਂ ਨੇ ਨਾਲ ਦੇ ਨਾਲ ਹੀ ਆਪਣਾ ਇੰਪਲੀਮੈਂਟ ਕੀਤਾ ਔਰ ਉਹ ਸਾਮ ਦਾਮ ਦੰਡ ਭੇਦ ਸਾਰਾ ਇੰਪਲੀਮੈਂਟ ਕਰਦੇ ਹੋਏ ਉਹਨਾਂ ਨੇ ਪੂਰੇ ਪੰਜਾਬ 'ਚ ਕੱਲ੍ਹ ਇਹ ਕੋਹਰਾਮ ਮਚਾਇਆ, ਕਿੰਨੇ ਲੋਕਾਂ ਨੂੰ ਧੱਕੇਸ਼ਾਹੀ ਕੀਤੀ ਔਰ ਕਾਰਜਕਰਤਾਵਾਂ ਨਾਲ ਧੱਕਾ ਮਾਰ ਵੀ ਉਹਨਾਂ ਨੇ ਕੀਤਾ, ਜਿਸ ਦੇ ਤਹਿਤ ਅੱਜ ਪੂਰੇ ਪੰਜਾਬ ਦੇ ਵਿੱਚ ਉਹਨਾਂ ਦੀ ਅਰਥੀ ਫੂਕੀ ਜਾ ਰਹੀ, ਉਹਨਾਂ ਦਾ ਪੁਤਲਾ ਜਲਾਇਆ ਜਾ ਰਿਹਾ ਹੈ।
आज जनता जब उनको रही है तो भारतीय जनता पार्टी के लोग तो आपको कुछ दे रहे हैं, आपने जो वादे किए थे वो पूरे नहीं किए, तो आज एक बहाना बनाकर डाटा कैसे चोरी होगा बताओ? ये तो ऑलरेडी हर चीज़ पब्लिक डोमेन में है, जिसका कार्ड बना है वो भी पब्लिक डोमेन में है, किसान सम्मान निधि को मिले वो भी पब्लिक डोमेन में है, तो डाटा चोरी करना, चोर तो ये है, सबसे बड़े चोर ये हैं, क्योंकि उन्होंने कभी भी पंजाब की जनता के हित में कोई काम नहीं किया।
ਉਹਦਾ ਮਤਲਬ ਉਹ ਚਾਹੁੰਦੇ ਨਹੀਂ ਕਿ ਗਰੀਬਾਂ ਨੂੰ ਫਾਇਦਾ ਮਿਲ ਸਕੇ, ਤੇ ਤੁਸੀਂ ਗਰੀਬਾਂ ਦੇ ਹੋਕੇ ਕਾਹਦੇ ਵਾਸਤੇ ਭਰਦੇ ਹੋ?